ਸੱਚਖੰਡ ਸ੍ਰੀ ਦਰਬਾਰ ਸਾਹਿਬ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਪਿਛਲੇ 3 ਕੁ ਦਿਨਾਂ ਤੋਂ ਲਗਾਤਾਰ ਧਮਾਕਿਆਂ ਨਾਲ ਉਡਾਉਣ ਦੀਆਂ, ਬੰਬ ਚਲਾਉਣ ਦੀਆਂ, ਆਰਡੀਐਕਸ ਨਾਲ ਧਮਾਕਾ ਕਰਨ ਦੀਆਂ, ਪਾਈਪਾਂ 'ਚ ਆਰਡੀਐਕਸ ਭਰ ਦਿਆਂਗੇ ਜੀ, ਹੈਂ ਆ ਬਾਹਰ ਜੀ ਗੁਰੂ ਰਾਮਦਾਸ ਲੰਗਰ ਹਾਲ 'ਚ ਧਮਾਕਾ ਕਰ ਦਿਆਂਗੇ, ਲਗਾਤਾਰ ਧਮਕੀ ਭਰੀਆਂ ਈਮੇਲ ਆ ਰਹੀਆਂ। 1, 2, 3, 4, 5। ਬੇਸ਼ੱਕ ਪਹਿਲੇ 2 ਕੁ ਦਿਨ ਮੀਡੀਆ ਕਰਮੀਆਂ ਨੇ, ਮੀਡੀਆ ਅਦਾਰਿਆਂ ਨੇ ਇਸ ਗੱਲ ਨੂੰ ਵੀ ਧਿਆਨ 'ਚ ਰੱਖਿਆ, ਖਾਸ ਕਰਕੇ ਮੈਂ ਤਾਂ ਜੇ ਆਪਣੇ ਹਵਾਲੇ ਨਾਲ ਗੱਲ ਕਰਾਂ ਤਾਂ ਇਹ ਵੀ ਧਿਆਨ ਰੱਖਣ ਦੀ ਕੋਸ਼ਿਸ਼ ਕੀਤੀ ਕਿ ਇਸ ਨੂੰ ਇਸ ਖਬਰ ਦੇ ਨਾਂ ਤੇ ਇੰਜ ਨਾ ਪ੍ਰਚਾਰਿਆ ਜਾਵੇ ਕਿ ਕਿਤੇ ਸੰਗਤ ਦੇ ਮਨ 'ਚ ਕੋਈ ਭੈ ਜਾਵੇ, ਕੋਈ ਖੌਫ ਜਾਵੇ, ਕੋਈ ਖਦਸ਼ੇ ਪੈਦਾ ਹੋਣ। ਇਸ ਲਈ ਇਹ ਵਾਵਰੋਲਾ ਨਾ ਖੜ੍ਹਾ ਕੀਤਾ ਜਾਵੇ, ਕਿਉਂਕਿ ਸੰਗਤ ਵੱਡੀ ਤਾਦਾਦ 'ਚ ਆ ਰਹੀ ਆ, ਗੁਰੂ ਦੇ ਦਰ ਖੁੱਲ੍ਹੇ ਨੇ, ਕੋਈ ਭੈ ਨਹੀਂ ਹੈ, ਕੋਈ ਫਿਕਰ ਨਹੀਂ ਹੈ, ਇਸ ਲਈ ਕਿਤੇ ਪ੍ਰਚਾਰ ਵਾਲੀ ਖਬਰ ਨਾ ਬਣੇ, ਇਸ ਲਈ ਤੋਂ ਸੰਕੋਚ ਕੀਤਾ ਜਾ ਰਿਹਾ ਸੀ। ਪਰ ਜਦੋਂ ਇਹ ਈਮੇਲ ਦਾ ਕ੍ਰਮ ਨਹੀਂ ਰੁਕ ਰਿਹਾ, ਪੰਜਵੀਂ ਈਮੇਲ ਤੱਕ ਆ ਗਈ ਤੇ ਖੁਦ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਸਾਹਮਣੇ ਆਏ ਕਿ ਬਿਲਕੁਲ ਜੀ ਇਹ ਈਮੇਲ ਆ ਰਹੀ ਹੈ। ਔਰ ਜਿਹੜੀ ਪੰਜਵੀਂ ਈਮੇਲ ਹੈ ਉਹ ਤਾਂ ਐਸਜੀਪੀਸੀ ਨੂੰ, ਪ੍ਰਧਾਨ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ, ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਨੂੰ, ਉਹਨਾਂ ਨੂੰ ਟੈਗ ਕਰਕੇ ਹੈ। ਉਹਨਾਂ ਨੇ ਫਿਰ ਮੀਡੀਆ 'ਚ ਆ ਕੇ ਗੱਲ ਕੀਤੀ ਕਿ ਵੀ ਕਿੱਥੇ ਨੇ ਸਰਕਾਰਾਂ, ਕਿੱਥੇ ਆ ਸਿਸਟਮ। ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਚੌਂ ਦਰਵਾਜ਼ੇ ਸਾਰੇ ਵਰਨਾਂ ਲਈ, ਸਾਰੇ ਧਰਮਾਂ ਲਈ ਹੈ, ਸਾਰੇ ਕੁਨਬੇ ਲਈ ਖੁੱਲ੍ਹਾ ਹੈ। ਜੋ ਆਵੇ ਸੋ ਰਾਜੀ ਜਾਵੇ, ਸਰਬੱਤ ਦੇ ਭਲੇ ਦੀ ਉੱਥੋਂ ਅਰਦਾਸ ਹੁੰਦੀ ਹੈ। ਤੇ ਅੱਜ ਦੀ ਤਰੀਕ ਦੇ ਵਿੱਚ ਹਰ ਰੋਜ਼ ਰੋਜ਼ਾਨਾ ਲੱਖ ਤੋਂ ਵੱਧ ਸੰਗਤ ਉੱਥੇ ਨਤਮਸਤਕ ਹੁੰਦੀ ਹੈ। ਸ਼ਨੀ ਐਤਵਾਰ ਵਾਲੇ ਦਿਨ ਜਾਂ ਕੋਈ ਛੁੱਟੀ ਵਾਲੇ ਦਿਨ ਜਾਂ ਕੋਈ ਪ੍ਰਕਾਸ਼ ਦਿਹਾੜਾ ਹੋਵੇ, ਕੋਈ ਸ਼ਹੀਦੀ ਪੁਰਬ ਹੋਵੇ, ਉਹਨਾਂ ਦਿਨਾਂ ਦੇ ਵਿੱਚ ਤਾਂ ਇਹ ਗਿਣਤੀ 2-2 ਲੱਖ, 2.5-2.5 ਲੱਖ ਤੱਕ ਜਾਂਦੀ ਹੈ। ਤੇ ਇਸ ਗਿਣਤੀ ਦੇ ਵਿੱਚ ਵੱਡੀ ਗਿਣਤੀ ਸ਼ਰਧਾਲੂ ਸਿੱਖ ਭਾਈਚਾਰੇ ਤੋਂ ਬਾਹਰਲੇ ਹੁੰਦੇ ਨੇ, ਹੋਰਨਾਂ ਸੂਬਿਆਂ ਦੇ ਹੁੰਦੇ ਨੇ, ਹੋਰਨਾਂ ਧਰਮਾਂ ਦੇ ਹੁੰਦੇ ਨੇ, ਹੋਰਨਾਂ ਫਿਰਕਿਆਂ ਦੇ ਹੁੰਦੇ ਨੇ, ਰਾਸ਼ਟਰੀ ਅੰਤਰਰਾਸ਼ਟਰੀ ਸ਼ਰਧਾਲੂ ਵੀ ਆਉਂਦੇ ਨੇ। ਸੋ ਐਡੀ ਵੱਡੀ ਗਿਣਤੀ 'ਚ ਜਿੱਥੇ ਧਰਮ ਤੋਂ, ਜਾਤ ਤੋਂ, ਫਿਰਕੇ ਤੋਂ ਉੱਪਰ ਉੱਠ ਕੇ ਕਤਾਰ 'ਚ ਜਾ ਕੇ ਲੋਕ ਗੁਰੂ ਦੇ ਦਰ ਤੇ ਹਾਜ਼ਰੀ ਲਵਾਉਂਦੇ ਹੋਣ, ਕਤਾਰ 'ਚ ਬੈਠ ਕੇ, ਇੱਕ ਪੰਗਤ 'ਚ ਬੈਠ ਕੇ ਲੰਗਰ ਛਕਦੇ ਹੋਣ, ਉਸ ਪਾਵਨ ਪਵਿੱਤਰ ਸਥਾਨ ਨਾਲ ਕਿਹਦੀ ਦੁਸ਼ਮਣੀ? ਕਿਹੜਾ ਚਾਹੇਗਾ ਉਸ ਨੂੰ ਉਡਾਉਣਾ? ਕਿਹੜਾ ਚਾਹੇਗਾ ਉਸ ਨੂੰ ਢਹਿ ਢੇਰੀ ਕਰਨਾ? ਕੌਣ ਹੋਏਗਾ ਇਹਦੇ ਪਿੱਛੇ? ਇਹ ਸਵਾਲ ਖੜ੍ਹਾ ਹੋਇਆ। ਇਸ ਈਮੇਲ ਨੇ ਇੱਕ ਨਵੇਂ ਸਵਾਲ ਪੈਦਾ ਕੀਤੇ। ਇਹਨਾਂ ਸਵਾਲਾਂ 'ਚ ਇਹ ਸਵਾਲ ਸੀ ਕਿ ਵੀ ਨਾ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਉਹਨਾਂ ਦਾ ਉੱਥੋਂ ਦੀ ਕੋਈ ਸੰਸਥਾ, ਮਤਲਬ ਜੇ SGPC ਕਹੀਏ, ਤਖਤ ਸਾਹਿਬਾਨਾਂ ਦਾ ਕਹੀਏ, ਉਹਨਾਂ ਦਾ ਕਿਸੇ ਨਾਲ ਵੱਟ ਦਾ ਰੌਲਾ, ਕੋਈ ਜ਼ਮੀਨ ਜਾਇਦਾਦ ਦਾ ਰੌਲਾ, ਕੋਈ ਲੈਣ ਦੇਣ ਦਾ ਰੌਲਾ। ਜਦੋਂ ਅਜਿਹਾ ਕੋਈ ਰੌਲਾ ਨਹੀਂ, ਨਾ ਉੱਥੇ ਕੋਈ ਗਰੁੱਪਿਜ਼ਮ ਹੈ ਕੋਈ ਅਜਿਹਾ ਕਿ ਹਾਂ ਬਈ ਕੋਈ ਗੈਂਗਵਾਰ ਬਣਿਆ, ਕੋਈ ਕੁਛ, ਜਦੋਂ ਇਹ ਸਾਰੇ ਪਹਿਲੂ ਬਹੁਤ ਨੇੜੇ ਤੇੜੇ ਨਹੀਂ ਤੇ ਸ਼ਬਦ ਗੁਰੂ ਦਾ ਉੱਥੇ ਸੰਦੇਸ਼ ਜਦੋਂ ਕੰਨੀਂ ਪੈਂਦਾ ਤਾਂ ਜੋ ਅੰਮ੍ਰਿਤ ਤੁਹਾਡੇ ਅੰਦਰ ਉਤਰਦਾ, ਉਸ ਦਾ ਆਨੰਦ ਲੈ ਕੇ ਤਾਂ ਕਿੰਨੇ ਲੋਕ ਉੱਥੋਂ ਸੁਧਰ ਕੇ ਮੁੜਦੇ ਨੇ, ਕਿੰਨੇ ਸਹੀ ਮੁੜ ਕੇ ਝੂਠੇ ਤੋਂ ਸੱਚੇ ਹੋ ਕੇ ਮੁੜਦੇ ਨੇ। ਸੋ ਉਸ ਸਥਾਨ ਦੇ ਨਾਲ ਕਿਹਦੀ ਦੁਸ਼ਮਣੀ, ਕਿਹਦਾ ਵਿਤਕਰਾ ਹੈ, ਕਿਹੜਾ ਉਹਦੇ ਖਿਲਾਫ? ਤੇ ਇਸ ਸਵਾਲ ਦਾ ਜਵਾਬ ਅਜੇ ਤੱਕ ਤਾਂ ਨਹੀਂ ਮਿਲਿਆ। ਹਾਂ, ਕਿਹਾ ਜਾ ਰਿਹਾ ਜੀ ਕਿ ਬਾਹਰਲੇ ਪਲੇਟਫਾਰਮਾਂ ਤੋਂ ਵਰਤਿਆ ਗਿਆ ਜੀ ਇਹ ਈਮੇਲ ਭੇਜਣ ਲਈ। ਕਿਹੜੇ ਪਲੇਟਫਾਰਮ, ਦੱਸਣਾ ਕਿਹਨੇ ਹੈ, ਕਿਹਦੀ ਜ਼ਿੰਮੇਵਾਰੀ ਹੈ? ਸਾਈਬਰ ਸੈੱਲ ਦੀ, ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ, ਕੇਂਦਰੀ ਸੁਰੱਖਿਆ ਏਜੰਸੀਆਂ ਦੀ, ਕੇਂਦਰੀ ਖੁਫੀਆ ਏਜੰਸੀਆਂ ਦੀ, ਕੇਂਦਰ ਸਰਕਾਰ ਦੀ, ਕਿਹਦੀ ਜ਼ਿੰਮੇਵਾਰੀ ਹੈ? ਜੇ ਅੰਮ੍ਰਿਤਸਰ ਨਗਰੀ ਦੁਨੀਆ ਦੀਆਂ ਪ੍ਰਮੁੱਖ ਇਤਿਹਾਸਕ ਨਗਰੀਆਂ ਚੋਂ ਇੱਕ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਮੁਕੱਦਸ ਸਥਾਨਾਂ ਦੇ ਵਿੱਚੋਂ ਪ੍ਰਮੁੱਖ ਹੈ, ਤੇ ਫਿਰ ਕੇਂਦਰ ਸਰਕਾਰ ਦਾ ਰੋਲ ਕਿੱਥੇ ਹੈ? ਸੁਰੱਖਿਆ ਗ੍ਰਹਿ ਵਿਭਾਗ, ਸੁਰੱਖਿਆ ਦਸਤੇ, ਸੁਰੱਖਿਆ ਏਜੰਸੀਆਂ ਉਹ ਕਿਉਂ ਨਹੀਂ ਪਤਾ ਲਗਾ ਪਾ ਰਹੀਆਂ? ਤੁਹਾਡੇ ਕੋਲ ਤਾਂ ਇੰਨਾ ਹਾਈਟੈਕ ਸਿਸਟਮ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਬੀਬੀ ਪਰਨੀਤ ਕੌਰ ਮੈਂਬਰ ਪਾਰਲੀਮੈਂਟ ਸੀ, ਸ਼ਾਇਦ ਉਹਦੀ ਤਨਖਾਹ ਆਈ ਤੇ ਜਦੇ ਕਢਾ ਲਈ ਕਿਸੇ ਨੇ, ਇਹ ਕਹਿ ਕੂ ਕੇ ਜੀ ਕਿ ਉਹ ਗਲਤ ਪੈ ਗਈ ਜੀ, ਠੀਕ ਕਰਨੀ ਹੈ ਜੀ, OTP ਆਊਗਾ ਜੀ, ਦੱਸਿਓ ਜੀ, ਤੇ ਉਹਦੇ ਖਾਤੇ 'ਚ ਉੜ ਗਈ। 24 ਘੰਟਿਆਂ ਦੇ ਅੰਦਰ ਅੰਦਰ ਉਹਦੇ ਖਾਤੇ 'ਚ ਪੈਸੇ ਵਾਪਸ ਆ ਗਏ ਸੀ। ਜੇ ਇਹ 3-4 ਸਾਲ ਪੁਰਾਣੀ ਘਟਨਾ ਇੰਜ ਹੋ ਸਕਦੀ ਹੈ ਤੇ ਅੱਜ ਦੀ ਤਰੀਕ ਤਾਂ ਟੈਕਨੋਲੋਜੀ ਹੋਰ ਥੋੜ੍ਹੀ ਅਪ ਆ ਗਈ ਜੀ, ਤੇ ਫਿਰ ਇਹਦੇ ਬਾਰੇ ਅਜੇ ਤੱਕ ਪਤਾ ਨਹੀਂ ਕਿਉਂ ਲਗਾਇਆ ਗਿਆ? ਫਿਰ ਪੰਜਾਬ ਸਰਕਾਰ ਦਾ ਕੋਈ ਥਾਣਾ ਇਸ ਖੇਤਰ 'ਚ ਪੈਂਦਾ ਹੋਣਾ, ਸਾਈਬਰ ਸੈੱਲ ਕਿਸੇ ਇਸ ਖੇਤਰ ਦੀ ਕਿਸੇ ਹੱਦ ਦੀ ਹੋਣੀ, ਉਹ ਸਾਈਬਰ ਸੈੱਲ ਉਹ ਥਾਣੇ ਕੀ ਕਰ ਰਹੇ ਨੇ ਜੀ? ਉਹਨਾਂ ਦੀ ਕੋਈ ਰਿਪੋਰਟ, ਉਹ ਜਾਂਚ ਪੜਚੋਲ ਕਿੱਥੇ ਹੈ ਜੀ? ਇਹ ਸਾਰੇ ਸਵਾਲ ਜਿੱਥੇ ਖੜ੍ਹੇ ਨੇ, ਉੱਥੇ ਧਾਮੀ ਸਾਹਿਬ ਕਹਿ ਰਹੇ ਸੀ ਕਿ ਮੇਰੇ ਕੋਲ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਆਏ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਫਿਕਰ ਪ੍ਰਗਟਾਇਆ। ਵੀ ਇਸ ਮਸਲੇ ਤੇ ਫਿਕਰ ਪ੍ਰਗਟਾਉਣਾ ਸੀ ਕਿ ਸੱਚ ਸਾਹਮਣੇ ਲਿਆਉਣਾ ਸੀ? ਧੰਨਵਾਦ, ਤੁਸੀਂ ਫਿਕਰ ਪ੍ਰਗਟਾਇਆ। ਸਰਕਾਰਾਂ ਇਕੱਲੀਆਂ ਫਿਕਰ ਪ੍ਰਗਟਾਉਣ ਲਈ ਨਹੀਂ ਹੁੰਦੀਆਂ, ਸਰਕਾਰਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਤੁਰੰਤ ਸੱਚ ਸਾਹਮਣੇ ਲਿਆਉਣ।
ਕਿਉਂਕਿ ਧਾਮੀ ਸਾਹਿਬ ਵੀ ਇਹ ਗੱਲ ਕਰ ਰਹੇ ਸੀ ਕਿ ਕਿਤੇ ਇਸ ਜਿਹੜੀਆਂ ਲਗਾਤਾਰ ਈਮੇਲ ਦਾ ਆਉਣਾ, ਧਮਕੀਆਂ ਦਾ ਆਉਣਾ, ਕਿਤੇ ਇਹ ਸੰਗਤ ਦੇ ਮਨ 'ਚ ਭੈ ਪੈਦਾ ਕਰਨ ਲਈ ਤਾਂ ਨਹੀਂ, ਕਿਤੇ ਉਹਨਾਂ ਦੀ ਗਿਣਤੀ ਘਟਾਉਣ ਲਈ। ਇਸੇ ਲਈ ਮੈਂ ਕਹਿ ਰਿਹਾ ਕਿ ਅਸੀਂ ਇਸ ਗੱਲ ਨੂੰ ਪ੍ਰਚਾਰਨ ਤੋਂ ਲਗਾਤਾਰ ਪੈਰ ਪਿਛਾਂ ਖਿੱਚ ਰਹੇ ਸੀ ਕਿ ਨਹੀਂ, ਇਹਦੇ ਨਾਲ ਕਿਤੇ ਉਲਟ ਪ੍ਰਭਾਵ ਨਾ ਜਾਵੇ। ਪਰ ਜਦੋਂ ਹੁਣ ਐਸਜੀਪੀਸੀ ਨੂੰ ਸਾਹਮਣੇ ਆਉਣਾ ਪਿਆ ਔਰ ਘਟਨਾਵਾਂ ਨਹੀਂ ਰੁਕ ਰਹੀਆਂ, ਸਰਕਾਰਾਂ ਆਪਣਾ ਰੋਲ ਨਹੀਂ ਨਿਭਾ ਰਹੀਆਂ, ਫਿਰ ਗੱਲ ਕਰਨੀ ਪਏਗੀ। ਉਹ ਕਹਿੰਦੇ ਕਿ ਸਾਨੂੰ ਇਹ ਫਿਕਰ ਹੈ ਕਿ ਤੇ ਇਹਦੇ ਨਾਲ ਇਹ ਤਾਂ ਨਹੀਂਗਾ ਕਿ ਲੋਕਾਂ ਦੇ ਮਨਾਂ 'ਚ ਦਰਬਾਰ ਸਾਹਿਬ ਦੇ ਪ੍ਰਤੀ ਕਿ ਦੂਰ ਹੋ ਜਾਓ ਜੀ, ਇੱਥੇ ਨਾ ਆਓ ਜੀ, ਇੱਥੇ ਖਤਰਾ ਹੈ ਜੀ, ਕੋਈ ਇਹ ਭੈ ਪੈਦਾ ਕਰਨਾ ਤਾਂ ਨਹੀਂ। ਜਾਂ 50 ਕਿਲੋਮੀਟਰ ਵਾਲਾ ਨੁਕਤਾ ਕਿ ਜੀ ਹੱਦ ਤੋਂ 50 ਕਿਲੋਮੀਟਰ ਤੱਕ ਤੁਹਾਡੇ ਦਾਇਰੇ 'ਚ ਆਉਂਦਾ ਹੈ, ਤੁਹਾਡੇ ਕੰਟਰੋਲ 'ਚ ਆਉਂਦਾ ਹੈ, ਮਤਲਬ ਕੇਂਦਰ ਦੇ ਕੇਂਦਰੀ ਖੁਫੀਆ ਏਜੰਸੀਆਂ ਦੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਤੇ ਉਹ ਫਿਰ ਦਰਸ਼ਨ ਡਿਉਢੀ ਤੱਕ ਵੀ ਆਉਂਦਾ ਜੀ ਉਹ 50 ਕਿਲੋਮੀਟਰ ਤਾਂ। ਫਿਰ ਇਹਦਾ ਮਤਲਬ ਕੀ ਇਹ ਪੂਰਾ ਤੰਤਰ ਜੰਤਰ ਮਸ਼ੀਨਰੀ ਇੱਥੇ ਹੁਣ ਫਿੱਟ ਕਰਨੀ ਹੈ ਤਾਂ ਕਿ ਏਜੰਸੀਆਂ ਇੱਥੇ ਬਿਠਾਉਣੀਆਂ, ਕੋਈ ਨਜ਼ਰਸਾਨੀ ਹੈ ਸਿੱਖ ਸਿਆਸਤ ਤੇ, ਪੰਥਕ ਸਿਆਸਤ ਤੇ, ਪੰਥਕ ਤੌਰ ਦੇ ਉੱਤੇ ਆਉਣ ਵਾਲੀਆਂ ਧਿਰਾਂ ਤੇ, ਕਿਹੜੇ ਕਿਹੜੇ ਵਰਗ ਆਉਂਦੇ ਨੇ, ਕਿਹੜੇ ਸਿੱਖੀ ਕੰਨੀ ਪ੍ਰਭਾਵਿਤ ਨੇ, ਕਿਹੜੇ ਸ਼ਬਦ ਗੁਰੂ ਨਾਲ ਜੁੜਦੇ ਨੇ, ਕਿਹੜੇ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਰੱਖਦੇ ਨੇ, ਹੈ ਨਾ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਤੋਂ ਪ੍ਰਭਾਵਿਤ ਨੇ, ਉਹ ਸਾਰਾ ਕੀ ਉਹਨਾਂ ਤੇ ਨਜ਼ਰਸਾਨੀ ਕਰਨੀ ਹੈ ਕਿ ਕੌਣ ਕੌਣ ਆਉਂਦਾ, ਕਿੱਥੋਂ ਕਿੱਥੋਂ ਆਉਂਦੇ ਨੇ, ਕਿਵੇਂ ਆਉਂਦੇ ਨੇ। ਮੈਨੂੰ ਅੱਜ ਵੀ ਯਾਦ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 500 ਸਾਲਾਂ ਮੌਕੇ ਜਦੋਂ ਕਰਤਾਰਪੁਰ, 550 ਸਾਲਾਂ ਮੌਕੇ ਜਦੋਂ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਖੁੱਲ੍ਹਿਆ, ਤਦ ਉਸ ਮੌਕੇ ਸਵਾਲ ਆਇਆ ਸੀ ਕਿ ਜੀ ਮੁੰਬਈ ਦਾ ਇੱਕ ਹਿੰਦੂ ਪਰਿਵਾਰ ਪੰਜਾਬ ਦੇ ਇੱਕ ਮੰਤਰੀ ਨੂੰ ਇੱਕ ਕਿੱਸਾ ਸੁਣਾ ਰਿਹਾ ਸੀ ਤੇ ਉਹ ਉੱਥੇ ਜਦੋਂ 550 ਸਾਲਾਂ ਤੇ ਮਤਲਬ ਭਾਰਤ ਪੱਧਰ ਦਾ ਇੱਕ ਕਵੀ ਦਰਬਾਰ ਹੋਇਆ ਤੇ ਉੱਥੇ ਖੁਦ ਸੁਖਜਿੰਦਰ ਰੰਧਾਵਾ ਨੇ ਗੱਲ ਸਾਂਝੀ ਕੀਤੀ ਕਿ ਮੇਰੇ ਕੋਲੋਂ ਪਰਿਵਾਰ ਨੇ ਆ ਕੇ ਦੱਸਿਆ ਕਿ ਅਸੀਂ ਕਰਤਾਰਪੁਰ ਸਾਹਿਬ ਜਾਣ ਲਈ ਅਪਲਾਈ ਕੀਤਾ, ਮੁੰਬਈ ਦਾ ਹਿੰਦੂ ਪਰਿਵਾਰ, ਉਹ ਕਹਿੰਦਾ ਜੀ ਇੱਕ ਵਾਰ ਦੋ ਵਾਰ ਸਾਨੂੰ ਰਿਪੋਰਟ ਹੀ ਨਾ ਕਰ, ਆਖਰ ਕਹਿੰਦਾ ਜੀ ਉਹ ਬਾਰ-ਬਾਰ ਸਾਡੇ ਘਰੇ ਆਉਣ, ਤੁਸੀਂ ਕਿਹਨੇ ਜਾਣਾ, ਕਿਵੇਂ ਜਾਣਾ, ਕਿੰਨੇ ਜਾਣਾ। ਕਹਿੰਦੇ ਜਦੋਂ ਕਲੀਅਰੈਂਸ ਨਾ ਅਸੀਂ ਆਖਰ ਪੁੱਛਿਆ ਕਿ ਇੱਦਾਂ ਕਿਉਂ ਹੋ ਰਿਹਾ, ਕਹਿੰਦੇ ਫਿਰ ਉਹਨੇ ਸਿੱਧਾ ਪੁੱਛਿਆ ਕਿ ਤੁਸੀਂ ਹਿੰਦੂ ਹੋ ਕੇ ਕਿਉਂ ਜਾਣਾ ਚਾਹੁੰਦੇ ਹੋ। ਸੋ ਇਸ ਲਈ ਇਹ ਪਹਿਲੂ। ਦੂਸਰਾ, ਜਦੋਂ 4 ਦਿਨ ਦੀ ਆ ਜੰਗ ਲੱਗੀ ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਨਾਲ, ਤਦ ਵੀ ਇਹ ਆਇਆ ਕਿ ਜੀ ਇੱਥੇ ਮਤਲਬ ਕਿ ਡਰੋਨ ਹਮਲਾ ਹੋ ਸਕਦਾ, ਮਿਜ਼ਾਈਲ ਹਮਲਾ ਹੋ ਸਕਦਾ ਹੈ, ਉਹ ਕੋਸ਼ਿਸ਼ ਸੀ ਜੀ ਅਸੀਂ ਰਾਹ 'ਚ ਖਤਮ ਕਰਤੀ, ਇੱਥੇ ਜੀ ਅਸੀਂ ਟਰੈਕ ਲਾਇਆ ਮਿਜ਼ਾਈਲਾਂ ਡਿੱਗਣ ਵਾਲਾ, ਉਹ ਸਾਰਾ ਕੁਝ ਜੀ ਇੱਥੋਂ ਕੰਟਰੋਲ ਹੋਇਆ, ਪਰ ਉਹ ਸਾਰਾ ਕੁਝ ਝੂਠ ਨਿਕਲਿਆ। ਇਹਦਾ ਮਤਲਬ ਉਸ ਸਮੇਂ ਵੀ ਇਹ ਪਹਿਲੂ ਸੀ, ਅੱਜ ਵੀ ਉਹ ਪਹਿਲੂ ਹੈ। ਤੇ ਕੀ ਕੋਈ ਰਾਜਨੀਤਿਕ ਧਿਰ ਜਿਹੜੀ ਪੰਜਾਬ 'ਚ ਪੈਰ ਜਮਾਉਣਾ ਚਾਹੁੰਦੀ ਹੈ, ਉਹਨੂੰ ਲੱਗਦਾ ਕਿ ਅਜਿਹਾ ਖੌਫਨਾਕ ਮਾਹੌਲ ਬਣਾ ਕੇ ਸਿੱਖਾਂ ਨੂੰ ਅਸੀਂ ਨੇੜੇ ਲਾ ਸਕਦੇ ਹਾਂ? ਕੀ ਇਹਦੇ ਨਾਲ ਅਸੀਂ ਸਿੱਖ ਸਿਆਸਤ ਨੂੰ ਕੰਟਰੋਲ ਕਰ ਸਕਦੇ ਹਾਂ?
ਕੀ ਅਸੀਂ ਪੰਥ ਦੇ ਵਿਹੜੇ 'ਚ ਕਾਬਜ ਹੋ ਸਕਦੇ ਹਾਂ? ਕੀ ਇਹ ਉਹ ਮਨਸ਼ਾ? ਚਲੋ ਉਹਨਾਂ ਦੀ ਮਨਸ਼ਾ ਤਾਂ ਜੋ ਹੋਵੇ ਉਹ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਜਾਣੀ, ਪਰ ਸਾਡੇ ਸਾਹਿਬ ਦੀ ਕੀ ਮਨਸ਼ਾ? ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਚੁੱਪ ਕਿਉਂ ਹੈ? ਬਿਆਨ ਦਿੱਤਾ ਕਿ ਨਾ ਡਰਦੇ ਹਾਂ ਜੀ, ਨਾ ਡਰਾਂਗੇ, ਐ ਦਬਣ ਵਾਲੇ ਥੋੜ੍ਹਾ ਜੀ, ਤਾਂ ਕੌਣ ਧਮਕੀ ਦੇ? ਬਿਆਨ ਨਹੀਂ, ਸਰਕਾਰ ਦੀ ਕਾਰਜਵਿਧਾ ਕੀ ਹੈ? ਸਰਕਾਰ ਦੀ ਇਹਦੇ ਵਿੱਚ ਪਲਾਨ ਕੀ ਹੈ? ਜਾਣਕਾਰੀ ਕੀ ਹੈ? ਗੁਰਜੋਤ ਔਜਲਾ ਨੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖਤੀ ਕਿ ਮੈਨੂੰ ਜੀ ਅਟੈਕ ਕੀਤਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਹੋ ਰਿਹਾ। ਮੁੱਖ ਮੰਤਰੀ ਸਾਹਿਬ ਤੁਸੀਂ ਕੀ ਕੀਤਾ? ਪੰਜਾਬ ਸਰਕਾਰ ਨੇ ਕੀ ਕੀਤਾ? ਸਵਾਲ ਬਹੁਤ ਗੰਭੀਰ ਤੇ ਅਹਿਮ ਹੈ। ਸੋ ਈਮੇਲ ਦਾ ਉਹ ਡਾਟਾ ਵੀ, ਉਹ ਲਿਖਤ ਵੀ, ਇਬਾਰਤ ਵੀ ਸਾਹਮਣੇ ਆਉਣ ਲੱਗੀ ਹੈ। ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ।